ਇਹ ਸਰਵਿਸ ਰੋਡ ਦਾ ਪੁਲ ਹੈ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ। ਸਾਡੇ ਪਿਛਲੇ ਪਾਸੇ ਇਹ ਸਰਵਿਸ ਰੋਡ ਦਾ ਪੁਲ ਹੈ ਜੋ 2012 ਵਿੱਚ ਬਣਨਾ ਸ਼ੁਰੂ ਹੋਇਆ ਸੀ, ਜਿਸ ਨੂੰ ਲੈ ਕੇ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ ਔਰ ਉਹਨਾਂ ਦੇ ਵੱਲੋਂ ਇਸ ਵੱਲ ਉਚੇਚਾ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹ ਪੁਲ ਅਧੂਰਾ ਪਿਆ ਹੈ ਔਰ ਇਸ ਅਧੂਰੇ ਪੁਲ ਕਾਰਨ ਇੱਥੇ ਆਏ ਦਿਨ ਹਾਦਸੇ ਵਾਪਰ ਰਹੇ ਨੇ।
ਦੇਖੋ, ਜਿਹੜਾ ਇਹ ਪੁਲ ਆ, ਇਹਦੀ ਤਿੰਨ ਚਾਰ ਵਾਰੀ ਘੱਟੋ ਘੱਟ ਵੀਡੀਓ ਬਣਾ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਕਿਸੇ ਦੀ ਵੀ ਹਾਲੇ ਤੱਕ ਅੱਖ ਨਹੀਂ ਖੁੱਲ੍ਹੀ।
ਸਾਡੇ ਦੇਸ਼ ਦਾ ਜੋ ਪ੍ਰਸ਼ਾਸਨਿਕ ਢਾਂਚਾ ਹੈ, ਜੋ ਸਾਡੇ ਅਧਿਕਾਰੀ ਨੇ, ਇਹ ਉਦੋਂ ਜਾਗਦੇ ਆ ਜਦੋਂ ਕੋਈ ਵੱਡੀ ਘਟਨਾ ਜਾਂ ਹਾਦਸਾ ਵਾਪਰ ਜਾਂਦਾ ਹੈ। ਕੀਮਤੀ ਜਾਨਾਂ ਗਵਾਉਣ ਤੋਂ ਬਾਅਦ ਹੀ ਮਹਿਕਮਾ ਜਾਗਦਾ ਹੈ ਔਰ ਕਈ ਵਾਰ ਜਾਗਦਾ ਵੀ ਨਹੀਂ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਣ ਜਾ ਰਹੇ ਹਾਂ, ਇਹ ਸ਼ਹਿਰ DORAHA ਦਾ ਇਹ ਸਰਵਿਸ ਰੋਡ ਦਾ ਪੁਲ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ। ਸਾਡੇ ਪਿਛਲੇ ਪਾਸੇ ਇਹ ਸਰਵਿਸ ਰੋਡ ਦਾ ਪੁਲ ਹੈ ਜੋ 2012 ਵਿੱਚ ਬਣਨਾ ਸ਼ੁਰੂ ਹੋਇਆ ਸੀ, ਜਿਸ ਨੂੰ ਲੈ ਕੇ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ ਔਰ ਉਹਨਾਂ ਦੇ ਵੱਲੋਂ ਇਸ ਵੱਲ ਉਚੇਚਾ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹ ਪੁਲ ਅਧੂਰਾ ਪਿਆ ਹੈ ਔਰ ਇਸ ਅਧੂਰੇ ਪੁਲ ਕਾਰਨ ਇੱਥੇ ਆਏ ਦਿਨ ਹਾਦਸੇ ਵਾਪਰ ਰਹੇ ਨੇ। ਹਜੇ ਬੀਤੇ ਕੱਲ੍ਹ ਦੋ ਨੌਜਵਾਨ ਸਮੇਤ ਕਾਰ ਇਸ ਜਗ੍ਹਾ ਵਿੱਚ ਗਿਰੇ ਨੇ, ਕਿਉਂਕਿ ਇਸ ਜਗ੍ਹਾ ਦੇ ਉੱਪਰ ਕੋਈ ਬੈਰੀਕੇਡ ਨਹੀਂ ਹੈ, ਇੱਥੇ ਕੋਈ ਸਾਈਨ ਬੋਰਡ ਨਹੀਂ ਹੈ, ਜਿਸ ਕਰਕੇ ਵਾਹਨ ਚਾਲਕਾਂ ਨੂੰ ਇੱਥੇ ਆ ਕੇ ਦਿੱਕਤ ਪੈਦਾ ਹੋ ਜਾਂਦੀ ਹੈ ਔਰ ਉਹ ਇਸ ਨਹਿਰ ਦੇ ਵਿੱਚ ਗਿਰ ਜਾਂਦੇ ਆ ਔਰ ਕਈ ਘਟਨਾਵਾਂ ਵਾਪਰਨ ਤੋਂ ਬਾਅਦ ਵੀ ਪ੍ਰਸ਼ਾਸਨ ਨਹੀਂ ਜਾਗ ਰਿਹਾ। ਅੱਜ ਗੱਲ ਕਰਾਂਗੇ ਇਸ ਪੁਲ ਦੀ। ਇਸ ਪੁਲ ਨੂੰ ਅਗਰ ਚਾਲੂ ਕਰਤਾ ਜਾਵੇ ਤਾਂ ਇਸ ਚਾਲੂ ਹੋਣ ਦੇ ਨਾਲ ਪੁਲ ਦੇ ਨਾਲ ਸ਼ਹਿਰ ਤਰੱਕੀ ਕਰ ਸਕਦਾ ਹੈ ਔਰ ਜੋ ਸਰਵਿਸ ਰੋਡ ਹੈ, ਜੋ ਟ੍ਰੈਫਿਕ ਦਿੱਲੀ ਤੋਂ ਆ ਰਹੀ ਹੈ, ਉਹ ਲੁਧਿਆਣੇ ਵੱਲ ਜਾਏਗੀ ਤਾਂ ਸੁਖਾਲਾ ਲੋਕਾਂ ਨੂੰ ਹੋ ਜਾਵੇਗਾ ਔਰ ਇਹ ਪੁਲ ਬਣਨ ਦੇ ਨਾਲ ਸ਼ਹਿਰ ਤਰੱਕੀ ਵੀ ਕਰੇਗਾ। ਗੱਲ ਕਰਾਂਗੇ ਸ਼ਹਿਰ DORAHA ਦੇ ਮੁਅੱਜ਼ਜ਼ ਤੇ ਸੋਸ਼ਲ ਵਰਕਰ ਜੰਡੂ ਸਾਹਿਬ ਨਾਲ, ਉਹਨਾਂ ਦਾ ਕੀ ਕਹਿਣਾ ਪੁਲ ਬਾਰੇ। ਜੰਡੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇਹ ਪੁਲ ਅਧੂਰਾ ਪਿਆ, ਲੰਬੇ ਸਮੇਂ ਤੋਂ ਤੁਸੀਂ ਦੇਖਦੇ ਆ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਮਾਮਲਾ ਕੀ ਹੈ?
ਦੇਖੋ, ਜਿਹੜਾ ਇਹ ਪੁਲ ਆ, ਇਹਦੀ ਤਿੰਨ ਚਾਰ ਵਾਰੀ ਘੱਟੋ ਘੱਟ ਵੀਡੀਓ ਬਣਾ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਕਿਸੇ ਦੀ ਵੀ ਹਾਲੇ ਤੱਕ ਅੱਖ ਨਹੀਂ ਖੁੱਲ੍ਹੀ। ਘੱਟੋ ਘੱਟ ਮੇਰਾ ਖਿਆਲ ਆ 2-3 ਸਾਲ ਹੋ ਗਏ, ਜਦ ਵੀ ਇਸ ਪੁਲ ਦੇ ਬਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਣੂ ਕਰਾਇਆ ਗਿਆ ਸੀਗਾ ਵੀ ਇਸ ਪੁਲ ਦੇ ਵਿੱਚ ਕੋਈ ਨਾ ਕੋਈ ਹਾਦਸਾ ਹੋ ਸਕਦਾ ਆ, ਪਰ ਕਿਸੇ ਦੀ ਅੱਖ ਨਹੀਂ ਖੁੱਲ੍ਹੀ। ਆ ਹੁਣ ਹਲੇ ਥੋੜ੍ਹੇ ਦਿਨ ਦੀ ਗੱਲ ਆ, ਇੱਕ ਗੱਡੀ ਇਹਦੇ ਵਿੱਚ ਬਿਲਕੁਲ ਇੱਧਰੋਂ ਸਿੱਧੀ ਆਉਂਦੀ ਨਹਿਰ ਦੇ ਵਿੱਚ ਡਿੱਗੀ ਆ, ਜਿਨ੍ਹਾਂ ਦੇ ਵਿੱਚ ਕੀਮਤੀ ਜਾਨਾਂ ਗਈਆਂ ਨੇ। ਅਗਰ ਇਸ ਦੇ ਉੱਤੇ ਇਹ ਪੁਲ ਨਹੀਂ ਬਣਾਉਣਾ, ਘੱਟੋ ਘੱਟ ਇੱਥੇ ਕੋਈ ਬੈਰੀਕੇਡਿੰਗ ਕੀਤੀ ਜਾਵੇ, ਕੋਈ ਸਾਈਨ ਬੋਰਡ ਲਗਾਇਆ ਜਾਵੇ ਇੱਥੇ, ਤਾਂ ਕਿ ਬੰਦੇ ਨੂੰ ਜਿਹੜਾ ਸਾਹਮਣੋਂ ਤੇਜ਼ ਗੱਡੀ ਚਲਾ ਕੇ ਆ ਰਿਹਾ, ਉਹਨੂੰ ਘੱਟੋ ਘੱਟ ਪਤਾ ਤਾਂ ਲੱਗ ਜਾਵੇ ਵੀ ਅੱਗੇ ਰਸਤਾ ਨਹੀਂ ਹੈਗਾ।
ਜੀ।
ਹੁਣ ਉਹ ਬੰਦਾ ਸਿੱਧਾ ਆਉਂਦਾ, ਉਹ ਲਿਆ ਕੇ ਉਹ ਬੰਦੇ ਦੀ ਗੱਡੀ ਸਿੱਧੀ ਉਹਦੀ ਆ ਨਹਿਰ ਦੇ ਪੁਲ ਦੇ ਵਿੱਚ ਡਿੱਗੀ ਔਰ ਉਹ ਬਹੁਤ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਚਲੇ ਗਈਆਂ ਨੇ।
ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ, ਐਮਐਲਏ ਦਾਅਵਾ ਕਰਦੇ ਨੇ, ਅਕਾਲੀ ਐਮਐਲਏ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਮੌਜੂਦਾ ਆਪ ਦੇ ਵੀ ਵਿਧਾਇਕ ਨੇ, ਕੀ ਕਹਿਣਾ ਚਾਹੋਗੇ ਕਿ ਉਹਨਾਂ ਵੱਲੋਂ ਕੋਈ ਤਰੱਦਦ ਕੀਤਾ ਜਾ ਰਿਹਾ?
ਦੇਖੋ, ਤਿੰਨੇ ਸਰਕਾਰਾਂ ਆ ਗਈਆਂ ਜੀ, ਤਿੰਨੇ ਸਰਕਾਰਾਂ ਦਾਅਵੇ ਕਰਦੀਆਂ ਨੇ, ਅਕਾਲੀ, ਕਾਂਗਰਸ ਔਰ ਆਮ ਆਦਮੀ ਵਾਲੇ, ਤਿੰਨੇ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਬਹੁਤ ਵਿਕਾਸ ਕੀਤਾ। ਆਹ ਵਿਕਾਸ ਦੇ ਤੁਹਾਡੇ ਸਾਹਮਣੇ ਆ, ਤਿੰਨ ਸਰਕਾਰਾਂ ਆ ਗਈਆਂ, ਤਿੰਨਾਂ ਦਾ ਵਿਕਾਸ ਦੇਖ ਲਓ, ਪੁਲ ਜਿੱਥੇ ਖੜਾ ਉੱਥੇ ਹੀ ਖੜਾ। ਦਾਅਵੇ ਕਰੀ ਜਾਂਦੀਆਂ ਨੇ ਸਿਰਫ, ਗਰਾਊਂਡ ਲੈਵਲ ਦੇ ਉੱਤੇ ਕੋਈ ਕੰਮ ਨਹੀਂ ਕਿਸੇ ਨੇ ਨਹੀਂ ਕਰਿਆ। ਈਵਨ ਅਕਾਲੀ ਦਲ ਵੇਲੇ ਤਾਂ ਸਪੀਕਰ ਸਾਹਿਬ ਵੀ ਇੱਥੋਂ ਦੇ ਚਰਨਜੀਤ ਸਿੰਘ ਅਟਵਾਲ ਜੀ ਸਪੀਕਰ ਵੀ ਰਹੇ ਨੇ, ਉਸ ਟਾਈਮ ਵੀ ਇਹ ਪੁਲ ਨਹੀਂ ਬਣਿਆ।
ਜੰਡੂ ਸਾਹਿਬ, ਇਸ ਦੱਖਣੀ ਬਾਈਪਾਸ ਦੇ ਉੱਪਰ ਸੰਤਰੀ ਮੰਤਰੀ punjab ਸਰਕਾਰ ਦੇ ਲੰਘਦੇ ਆ, ਕੀ ਉਹਨਾਂ ਧਿਆਨ ਨਹੀਂ ਇਸ ਪਾਸੇ ਆਉਂਦਾ?
ਦੇਖੋ, ਮੰਤਰੀਆਂ ਕੋਲ ਵੱਡੀਆਂ ਗੱਡੀਆਂ ਹੁੰਦੀਆਂ ਨੇ, ਚਲਾਉਣ ਵਾਲੇ ਡਰਾਈਵਰ ਹੁੰਦੇ ਨੇ, ਉਹਨਾਂ ਨੂੰ ਆਲੇ ਦੁਆਲੇ ਤਾਂ ਆਮ ਨਹੀਂ ਦਿਖਦਾ। ਹਾਂ, ਵੋਟਾਂ ਦੇ ਨੇੜੇ ਉਹਨਾਂ ਨੂੰ ਆਮ ਲੋਕ ਜ਼ਰੂਰ ਦਿਖਣ ਲੱਗ ਜਾਂਦੇ ਨੇ ਔਰ ਲੋਕਾਂ ਦੀਆਂ ਸਮੱਸਿਆਵਾਂ ਵੀ ਆਮ ਜਿਹੜੀਆਂ ਨੇ ਵੋਟਾਂ ਦੇ ਨੇੜੇ ਆ ਕੇ ਦਿਖਣ ਲੱਗ ਜਾਂਦੀਆਂ ਨੇ। ਜਦੋਂ ਵੋਟਾਂ ਪੈ ਜਾਂਦੀਆਂ ਨੇ ਉਦੋਂ ਬਾਅਦ ਲੋਕਾਂ ਦੀਆਂ ਸਮੱਸਿਆਵਾਂ ਵੀ ਕਿਤੇ ਚਲੇ ਜਾਂਦੀਆਂ ਨੇ ਔਰ ਲੋਕ ਵੀ ਨਹੀਂ ਦਿਖਦੇ ਉਹਨਾਂ ਨੂੰ।
ਤੁਹਾਡਾ ਕੀ ਮੰਨਣਾ ਕਿ ਅਗਰ ਇਹ ਪੁਲ ਸਟਾਰਟ ਹੋ ਜਾਂਦਾ ਜਾਂ ਬਣ ਕੇ ਉਸਾਰੀ ਦਿਨ ਮੁਕੰਮਲ ਹੋ ਜਾਂਦਾ ਤਾਂ ਲੋਕਾਂ ਨੂੰ ਰਾਹਤ ਮਿਲੇਗੀ?
ਬਿਲਕੁਲ ਜੀ, ਇਹ ਪੁਲ ਦੇ ਨਾਲ ਜਿਹੜੀਆਂ ਹੁਣ ਇੱਥੋਂ ਗੱਡੀਆਂ ਸਿੱਧੀਆਂ ਆਉਂਦੀਆਂ ਨੇ, ਪੁਲ ਦੇ ਉੱਤੇ ਚੜ੍ਹਦੀਆਂ ਨੇ, ਇੱਧਰੋਂ ਦੱਖਣੀ ਬਾਈਪਾਸ ਤੋਂ ਹੈਵੀ ਗੱਡੀਆਂ ਆਉਂਦੀਆਂ ਨੇ, ਜਿਨ੍ਹਾਂ ਨੇ ਲੁਧਿਆਣੇ ਵੱਲ ਜਾਣਾ ਉਹਨਾਂ ਨੂੰ ਇੱਥੋਂ ਹੀ ਉਹਨਾਂ ਨੇ ਟਰਨ ਲੈ ਲੈਣੀ ਆ, ਨਹੀਂ ਉਹ ਅੱਗੇ ਜਾ ਕੇ 3-4 ਕਿਲੋਮੀਟਰ ਅੱਗੇ ਜਾਣਾ ਪੈਂਦਾ। ਔਰ ਇਹ ਜਿਹੜੀ ਰੋਡ ਆ ਇਹ 'ਤੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਜਾਂਦੀ ਆ। ਅਗਰ ਇਹ ਪੁਲ ਚੱਲ ਜਾਂਦਾ ਤਾਂ ਲੁਧਿਆਣੇ ਜਾਣ ਵਾਲਿਆਂ ਨੂੰ ਦੱਖਣੀ ਬਾਈਪਾਸ ਤੋਂ ਸਿੱਧਾ ਰਸਤਾ ਹੋ ਜਾਊਗਾ।
ਲਖਵੀਰ ਸਿੰਘ ਲੱਖਾ ਐਮਐਲਏ ਰਹੇ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਇੱਕ ਲੈਟਰ ਜਾਰੀ ਕੀਤਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਉਹ 'ਚ ਲਿਖਿਆ ਜੀ 2016 'ਚ ਪੁਲ ਬਣਨਾ ਸ਼ੁਰੂ ਹੋਇਆ, ਜਦ ਕਿ ਪੁਲ 2012 'ਚ ਬਣ ਰਿਹਾ ਸੀ। ਕੀ ਐਮਐਲਏ ਨੂੰ ਇਹ ਪਤਾ ਨਹੀਂ ਵੀ ਕਦੋਂ ਪੁਲ ਬਣ ਰਿਹਾ ਸੀਗਾ?
ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਜੀ, ਕੋਈ ਵੀ ਐਮਐਲਏ ਮੰਤਰੀ ਬਣ ਜਾਂਦਾ ਉਹਨੂੰ ਸਿਰਫ ਲੋਕਾਂ ਦੀਆਂ ਸਮੱਸਿਆਵਾਂ ਵੋਟਾਂ ਦੇ ਨੇੜੇ ਹੀ ਦਿਖਦੀਆਂ ਨੇ। ਜਦੋਂ ਵੋਟਾਂ ਪੈ ਜਾਂਦੀਆਂ ਨੇ, ਜਿਹੜਾ ਹਾਰ ਜਾਂਦਾ ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਹੋਰ ਜ਼ਿਆਦਾ ਦਿਖਣ ਲੱਗ ਜਾਂਦੀਆਂ ਨੇ, ਜਿਹੜਾ ਜਿੱਤ ਜਾਂਦਾ ਉਹ ਅੱਖਾਂ ਬੰਦ ਕਰ ਲੈਂਦਾ।
ਅਗਰ ਸਰਕਾਰ ਹਜੇ ਵੀ ਨਹੀਂ ਜਾਗਦੀ ਤਾਂ ਤੁਸੀਂ ਕੋਈ ਇੱਥੇ ਕੋਈ ਐਜੀਟੇਸ਼ਨ ਜਾਂ ਕੋਈ ਧਰਨਾ ਵਗੈਰਾ ਲਗਾਉਣ ਦੀ ਕੋਸ਼ਿਸ਼ ਕਰੋਗੇ?
ਐਜੀਟੇਸ਼ਨ ਤਾਂ ਦੇਖੋ ਸਰਕਾਰ ਆ, ਸਰਕਾਰ ਨੇ ਦੇਖਣਾ ਵੀ ਕਿੰਨੀਆਂ ਕੁ ਕੀਮਤੀ ਜਾਨਾਂ ਹੋਰ ਲੈਣੀਆਂ ਨੇ। ਜਦੋਂ ਕਿ ਸਰਕਾਰ ਅਸੀਂ ਚੁਣਦੇ ਹਾਂ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਵਾਸਤੇ ਸਰਕਾਰ ਚੁਣੀ ਜਾਂਦੀ ਆ, ਤੇ ਇਹ ਹੁਣ ਤੁਹਾਡੇ ਸਾਹਮਣੇ ਕੀਮਤੀ ਜਾਨਾਂ ਜਾ ਰਹੀਆਂ ਨੇ। ਇੱਥੇ ਧਰਨੇ ਲਾਉਣ ਨਾਲ ਕੁਝ ਨਹੀਂ ਹੋਣਾ। ਅਗਰ ਸਰਕਾਰ, ਪ੍ਰਸ਼ਾਸਨਿਕ ਅਧਿਕਾਰੀ ਆਪਣੇ ਆਪ ਜਾਗਣਗੇ ਤਾਂ ਹੀ ਇਹ ਮਸਲਾ ਹੱਲ ਹੋ ਸਕਦਾ। ਮੈਂ ਇੱਕ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਹੋਰ ਕਰਨੀ ਚਾਹੁੰਦਾ, ਆਹ ਬਿਲਕੁਲ ਨਾਲ ਏ ਇੱਥੇ ਮੜੀਆਂ ਨੂੰ ਰਸਤਾ ਜਾਂਦਾ ਔਰ ਇਹ ਦੱਖਣੀ ਬਾਈਪਾਸ ਤੋਂ ਤਿੰਨ ਜਗ੍ਹਾ ਤੋਂ ਆ ਕੇ ਰਸਤਾ ਇੱਥੇ ਡਾਈਵਰਟ ਹੁੰਦਾ। ਇੱਧਰੋਂ ਵੀ ਗੱਡੀ ਆਉਂਦੀ ਆ ਪੂਰੀ ਸਪੀਡ ਨਾਲ, ਉੱਥੇ ਨਾ ਇੱਕ ਡਰੇਨੇਜ ਵਿਭਾਗ ਦੀ ਡਰੇਨ ਬਣੀ ਹੋਈ ਆ, ਉਹਦੇ ਉੱਪਰ ਬਿਲਕੁਲ ਖਾਲੀ ਆ। ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਈ ਵਾਰੀ ਬੇਨਤੀ ਕਰ ਚੁੱਕਿਆ ਆ ਵਰਬਲੀ ਵੀ ਇੱਥੇ ਦੇਖੋ ਜੀ, ਇੱਥੇ ਅਗਰ ਤੁਸੀਂ ਥੋੜ੍ਹੀ 2 ਫੁੱਟ ਉੱਚੀ ਕੰਧ ਕਰ ਦੇਵੋ ਕੋਈ ਹਾਦਸਾ ਹੋਣ ਤੋਂ ਬਚ ਸਕਦਾ, ਪਰ ਕਿਸੇ ਦੀ ਅਧਿਕਾਰੀ ਦੀ ਹਲੇ ਤੱਕ ਅੱਖ ਨਹੀਂ ਖੁੱਲੀ। ਮੈਨੂੰ ਇਹ ਵੀ ਲੱਗਦਾ ਵੀ ਜਿੱਦਾਂ ਇਹਦੇ ਵਿੱਚ ਗੱਡੀ ਡਿੱਗੀ ਹੈ ਨਹਿਰ ਦੇ ਵਿੱਚ, ਜਿਸ ਦਿਨ ਉਹ ਗੱਡੀ ਉਹਦੇ ਵਿੱਚ ਕੋਈ ਪੁਲੀ ਦੇ ਵਿੱਚ ਡਿੱਗੂਗੀ ਉਸ ਦਿਨ ਤੋਂ ਹੀ ਸ਼ਾਇਦ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ।
ਸੋ ਦਰਸ਼ਕੋ, ਇਹ ਸਨ ਜੰਡੂ ਸਾਹਿਬ ਸ਼ਹਿਰ DORAHA ਦੇ ਸਮਾਜ ਸੇਵੀ ਨੇ, ਜਿਹੜੇ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਬੜੇ ਨੀਝ ਨਾਲ ਗੌਰਦੇ ਆ ਔਰ ਵਾਚਦੇ ਆ। ਔਰ ਗੱਲ ਕਰ ਲਈਏ, ਇਸ ਪੁਲ ਦੇ ਬਣਨ ਦੇ ਨਾਲ ਲੋਕਾਂ ਨੂੰ ਰਾਹਤ ਮਹਿਸੂਸ ਹੋਏਗੀ ਔਰ ਇਹ ਜੋ ਪੁਲ ਹੈ ਇਹ ਸ਼ਹਿਰ ਦੀ ਤਰੱਕੀ ਵਿੱਚ ਹਿੱਸਾ ਪਾਏਗਾ ਔਰ ਇਹ ਸਰਵਿਸ ਰੋਡ ਜੋ ਹੈਗੀ ਹੈ ਟ੍ਰੈਫਿਕ ਨੂੰ ਕੰਟਰੋਲ ਕਰੇਗੀ। ਜੋ ਇਹ ਸਾਡੇ ਵਾਸਤੇ ਪੁਲ ਹੈ, ਇਹ ਪੁਲ ਵੀ ਇਹ ਗੈਸ ਕਾਂਡ ਦਾ ਇੱਕ ਬੜਾ ਖੂਨੀ ਕਾਂਡ ਕਰ ਚੁੱਕੇ ਹੈ, ਜਿਸ ਕਰਕੇ ਇਹ ਪੁਲ ਬਣਨ ਦੇ ਨਾਲ ਉਹ ਵੀ ਜੋ ਕਾਂਡ ਸੀ ਨਾ ਹੁੰਦਾ ਅਗਰ ਇਹ ਪੁਲ ਬਣਿਆ ਹੁੰਦਾ। ਸੋ ਦੇਖਣਾ ਹੋਵੇਗਾ ਕਿ ਆਉਣ ਸਮੇਂ ਵਿੱਚ ਪ੍ਰਸ਼ਾਸਨਿਕ ਅਧਿਕਾਰੀ, ਸਰਕਾਰ ਦੇ ਨੁਮਾਇੰਦੇ ਕਦੋਂ ਜਾਗਦੇ ਆ, ਕਦੋਂ ਇਸ ਪੁਲ ਦੀ ਉਸਾਰੀ ਵਾਸਤੇ ਤਰੱਦਦ ਕਰਦੇ ਆ। DORAHA ਤੋਂ ਲਾਲ ਸਿੰਘ ਮਾਨ ਦੀ ਰਿਪੋਰਟ।